ਤੁਸੀਂ ਲਾਸਟ ਵਾਰ ਤੁਹਾਡੀ ਕਦੋਂ ਗੱਲ ਹੋਈ ਸੀ ਆਕਾਸ਼ਦੀਪ ਨਾਲ?
ਆਕਾਸ਼ਦੀਪ ਨਾਲ ਜੀ ਅ, ਮੌਤ ਹੋਣ ਤੋਂ ਪਹਿਲਾਂ ਛੇ ਵੱਜ ਕੇ ਤੇ ਵੀਹ ਪੱਚੀ ਮਿੰਟ ਤੇ ਉਹਦੀ ਕਾਲ ਆਈ। ਅਸੀਂ ਮੱਝਾਂ ਚੋ ਰਹੇ ਸੀਗੇ ਦੋਨੇ ਜੀ। ਉਹਦੀ ਕਾਲ ਆਈ ਵੀ ਮੰਮਾ ਫੋਨ ਕਿਉਂ ਨਹੀਂ ਚੁੱਕ ਰਹੀ? ਮੈਂ ਕਿਹਾ ਪੁੱਤ ਵੀ ਅ, ਰਸ- ਤੁਹਾਡਾ ਉਹ ਜਿਹੜਾ ਫੋਨ ਉਹਨਾਂ ਦਾ ਰਸੋਈ 'ਚ ਪਿਆ ਆਵੇ ਮੇਰੇ ਕੋਲੇ। ਮੇਰੇ ਨਾਲ ਵੀ ਗੱਲ ਕਰਾਈ ਉਹਦੀ, ਵਧੀਆ ਗੱਲ ਕੀਤੀ ਉਹਨੇ। ਕੋਈ ਨਹੀਂ, ਸ਼ਾਮ ਨੂੰ ਗੱਲ ਕੀਤੀ, ਸੁਬਾਹ ਉਹਦੀ ਕਾਲ ਆ ਗਈ, ਉਹਦੀ ਮੌਤ ਹੋ ਗਈ। ਬਸ ਇੰਨਾ ਸਾਨੂੰ ਪਤਾ ਲੱਗਾ। ਰੱਬ ਜਾਣੇ ਉਹਦੇ ਨਾਲ ਕੀ ਹੋਇਆ ਉੱਥੇ, ਕੀ ਨਹੀਂ ਹੋਇਆ, ਇਹ ਉਹਦੀ ਯੂਨਿਟ ਨੂੰ ਪਤਾ, ਚਾਹੇ ਉਹ ਪਰਮਾਤਮਾ ਨੂੰ ਪਤਾ ਵੀ ਕੀ ਹੋਇਆ ਉਹਦੇ ਨਾਲ।
ਜਿਵੇਂ ਤੁਹਾਡੀ ਤਾਂ ਫੌਜ ਦੇ ਬੜੇ ਸੀਨੀਅਰ ਲੋਕਾਂ ਨਾਲ ਗੱਲਬਾਤ ਹੋਈ ਨੇ, ਅਧਿਕਾਰੀਆਂ ਦੇ ਨਾਲ, ਤੁਸੀਂ ਨਹੀਂ ਕੋਈ ਗੱਲਬਾਤ ਕੀਤੀ? ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਬਹੁਤ ਸਾਰੇ ਜਿਹੜੇ ਫੌਜੀ ਸ਼ਹੀਦ ਹੁੰਦੇ ਆ, ਉਹਨਾਂ ਦੀਆਂ ਯਾਦਗਾਰਾਂ ਬਣ ਜਾਂਦੀਆਂ ਨੇ, ਜਾਂ ਇਦਾਂ ਦੀ ਕੋਈ ਗੱਲ ਹੋਈ ਜਾਂ ਅਗਨੀਵੀਰ ਨੂੰ ਕੀ ਕੀ ਮਿਲਣਾ ਹੈ?
ਹਜੇ ਤੱਕ ਤਾਂ ਕੋਈ ਉਹਨਾਂ ਨੇ ਉਹ ਤਾਂ ਇਨਕੁਆਰੀ ਚੱਲ ਰਹੀ ਕਹਿ ਰਹੇ ਆ ਜੇ, ਵੇਖੋ ਕਿ ਇਨਕੁਆਰੀ 'ਚ ਕੀ ਉਹ ਰਿਜ਼ਲਟ ਕੱਢਦੇ, ਕਿੱਧਰ ਨੂੰ ਜਾਂਦੇ, ਕੀ ਕਰਦੇ, ਉਹ ਫੌਜ ਦਾ ਕੰਮ ਆ ਜੀ, ਠੀਕ ਹੈ ਨਾ ਜੀ।
ਅ, ਹੁਣ ਤੱਕ ਤੁਹਾਡੇ ਕੋਲ ਕੋਈ ਲੀਡਰ ਆਏ? ਕਿਹੜਾ ਕਿਹੜਾ ਲੀਡਰ ਆਇਆ? ਮੁੱਖ ਮੰਤਰੀ, ਕੋਈ ਵਿਰੋਧੀ ਧਿਰ ਦਾ ਨੇਤਾ, ਕੋਈ ਵੱਡਾ ਲੀਡਰ?
ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਕੁਲਤਾਰ ਸਿੰਘ ਸੰਧਵਾਂ ਆਇਆ ਜੀ, ਫਿਰ ਸ- ਅ, ਗੁਰਦਿੱਤ ਸਿੰਘ ਸੇਖੋਂ, ਕਿੱਕੀ ਢਿੱਲੋਂ ਜੀ, ਬੰਟੀ ਰੋਮਾਣਾ ਤੇ ਬਲਦੇਵ ਸਿੰਘ ਮਾਸਟਰ, ਕਈ ਅ, ਇਹੋ ਜਿਹੇ ਆਏ ਸਾਡੇ ਕੋਲੇ ਲੀਡਰ ਜਿਹੜੇ, ਪਰ ਕੱਲੀਆਂ ਫੋਟੋਆਂ ਹੀ ਖਿਚਾ ਕੇ ਗਏ, ਹੋਰ ਕੁਛ ਨਹੀਂ ਸਾਡੇ ਪੱਲੇ।
ਨਹੀਂ ਕੋਈ ਅਧਿਕਾਰੀ ਆਇਆ ਵੱਡਾ ਜਿਹਨੇ ਕੋਈ ਭਰੋਸਾ ਦਿੱਤਾ ਹੋਵੇ, ਕੋਈ ਗੱਲ ਹੋਈ ਹੋਵੇ?
ਨਹੀਂ ਜੀ, ਕੋਈ ਨਹੀਂ ਆਇਆ। ਅਸੀਂ ਧੰਨਵਾਦੀ ਹਾਂ ਵੀ ਸਾਡੇ ਅ, ਫਰੀਦਕੋਟ ਵੀ ਤਿੰਨ ਚਾਰ ਕਿਲੋਮੀਟਰ ਆ ਤੇ ਤਿੰਨ ਚਾਰ ਕਿਲੋਮੀਟਰ ਸੰਧਵਾਂ ਸਾਹਿਬ ਸ- ਬੈਠੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹ ਬੇਟੇ ਤੇ ਇੱਕ ਵਾਰੀ ਆਏ ਆ, ਉਦੋਂ ਬਾਅਦ ਸਾਡੇ ਕੋਲੇ ਕੋਈ ਨਹੀਂ ਆਇਆ, ਨਾ ਡੀਸੀ ਸਾਹਿਬ ਆਇਆ, ਨਾ ਐਸਐਸਪੀ ਸਾਹਿਬ ਦਾ। ਅਸੀਂ ਇਹਨਾਂ ਦਾ ਤਿੰਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਕੋਲੇ ਟਾਈਮ ਨਹੀਂ ਨਿਕਲਿਆ ਸਾਡੇ ਜੋਗਾ ਤੇ ਆਪਦੇ ਰੁਝਾਵਾਂ 'ਚ ਰਹੇ ਆ। ਪਰ ਮੈਂ ਵੀ ਪਾਰਟੀ ਦਾ ਇੱਕ ਵਰਕਰ ਹਾਂ, ਇਹਨਾਂ ਦਾ ਕੋਈ ਬਾਹਰਲਾ ਨਹੀਂ, ਪਰ ਇਹਨਾਂ ਦਾ ਫਰਜ਼ ਬਣਦਾ ਸੀ ਆਉਣ ਦਾ, ਪਰ ਹਜੇ ਤੱਕ ਕੋਈ ਨਹੀਂ ਆਇਆ ਇਸ ਗੱਲ।
ਅ, ਤੁਸੀਂ ਹੁਣ ਮੰਗ ਕੀ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਜਿੰਨੇ ਵੀ ਅਗਨੀਵੀਰ ਆ, ਇਹ ਰੈਗੂਲਰ ਕੀਤੇ ਜਾਣ, ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਜੋ ਪੰਜਾਬ ਸਰਕਾਰ ਵੱਲੋਂ ਹੱਕ ਬਣਦਾ ਉਹ ਇਹ ਦੇਣ, ਬਾਕੀ ਜਿਹੜਾ ਸੈਂਟਰ ਵੱਲੋਂ ਬਣਦਾ ਉਹ ਸੈਂਟਰ ਦੇਵੇ।
ਦੇਖਿਆ ਹੋਣਾ ਪਿਛਲੇ ਜਿੰਨੇ ਮਜੀਠਾ ਦੇ ਇੱਕ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ ਜਿਹੜੇ ਜਾਲੀ ਨਕਲੀ ਸ਼ਰਾਬ ਪੀ ਕੇ ਜਿਨ੍ਹਾਂ ਦੀ ਮੌਤ ਹੋ ਗਈ ਸੀ। ਮੌਤ ਕਿਸੇ ਦੀ ਵੀ ਹੋਵੇ ਦੁਖਦਾਈ ਹੁੰਦੀ ਹੈ, ਕਿਉਂਕਿ ਪਰਿਵਾਰ ਨੂੰ, ਉਹਦੇ ਦੋਸਤਾਂ ਮਿੱਤਰਾਂ ਨੂੰ ਘਾਟਾ ਪੈਂਦਾ। ਪਰ ਅਸੀਂ ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰ ਰਹੇ ਹਾਂ, ਉੱਥੇ ਤੁਹਾਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਨਜ਼ਰ ਆਏ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਨਜ਼ਰ ਆਏ ਹੋਣਗੇ, ਉੱਥੇ ਤੁਹਾਨੂੰ ਵਿਕਰਮ ਮਜੀਠੀਆ ਵੀ ਨਜ਼ਰ ਆਏ ਹੋਣਗੇ, ਉੱਥੇ ਤੁਹਾਨੂੰ ਹੋਰ ਵੀ ਵੱਡੇ ਵੱਡੇ ਸਾਡੇ ਪੰਜਾਬ ਦੇ ਲੀਡਰ ਹੈ, ਸਿਆਸਤਦਾਨ ਹੈ, ਨਜ਼ਰ ਆਏ ਸੀਗੇ। ਪਰ ਇੱਥੇ ਇੱਕ ਵੀਹ ਸਾਲ ਦੇ ਨੌਜਵਾਨ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ, ਆਪਣੀ ਜਾਨ ਕੁਰਬਾਨ ਦਿੱਤੀ, ਸ਼ਹਾਦਤ ਦਿੱਤੀ। ਨਾ ਸਾਡੇ ਮੁੱਖ ਮੰਤਰੀ ਕੋਲ ਟਾਈਮ ਹੈ ਕਿ ਉਹ ਆਕਾਸ਼ਦੀਪ ਦੇ ਘਰ ਆ ਜਾਵੇ, ਉਹਦੇ ਮਾਪੇ ਦੀਆਂ ਅੱਖਾਂ ਦੇ ਹੰਝੂ ਪੂੰਝ ਦੇਵੇ, ਨਾ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਕੋਲ ਟਾਈਮ ਹੈ, ਨਾ ਸਾਡੇ ਡੀਸੀ ਕੋਲ ਟਾਈਮ ਹੈ, ਨਾ ਸਾਡੇ ਹੋਰ ਕਿਸੇ ਅਧਿਕਾਰੀ ਕੋਲ ਟਾਈਮ ਹੈ ਤੇ ਨਾ ਹੀ ਸਾਡੇ ਵਿਕਰਮ ਮਜੀਠੀਆ।